ਨਜਾਇਜ਼ ਮਾਈਨਿੰਗ ਦੇ ਖਿਲਾਫ C I A staff ਦੇ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ, C I A staff ਤੇ ਮਾਈਨਿੰਗ ਵਿਭਾਗ ਦੇ ਨਾਲ ਮਿਲ ਕੇ ਇੱਕ ਵੱਡੀ ਕਾਰਵਾਈ ਹੋਈ ਹੈ, ਜਿਸ ਤਹਿਤ ਕੀੜੀਆਂ ਤੇ ਅ, ਵਿੱਚ ਛਾਪਾ ਮਾਰ ਕੇ ਤਿੰਨ ਟਿੱਪਰ, ਇੱਕ ਪੋਕਲੈਨ ਅਤੇ ਇੱਕ ਆਦਮੀ ਸਣੇ ਅ, ਜਿਹੜਾ ਹੈ ਕਾਬੂ ਕੀਤਾ ਗਿਆ ਹੈ। ਤੇ ਇਸ ਦੇ ਵਿੱਚ ਦੱਸ ਦਈਏ, ਜ਼ਿਕਰਯੋਗ ਹੈ ਕਿ ਟਿੱਪਰਾਂ ਤੇ ਨੰਬਰ ਪਲੇਟ ਜਿਹੜੇ ਆ ਉਹ ਨਹੀਂ ਹੈ, ਜੋ ਕਿ ਕਿਸੇ ਵੀ ਹਾਦਸੇ ਦਾ ਕਾਰਨ ਬਣ ਸਕਦੇ ਨੇ। ਤੇ ਇਸ ਤੋਂ ਪਹਿਲਾਂ ਵੀ ਨਰੋਲ ਜੈਮਲ ਸਿੰਘ ਵਿ- ਅ, ਦੇ ਵਿੱਚ ਜਿਹੜੀ ਇੱਕ ਵੱਡੀ ਕਾਰਵਾਈ ਹੋਈ ਸੀ, ਜਿਹਦੇ ਵਿੱਚ ਟਿੱਪਰ ਮਸ਼ੀਨਾਂ ਫੜੀਆਂ ਗਈਆਂ ਸੀ। ਤੇ ਸਟਾਫ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਸਾਡੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਪੁਲਿਸ ਨੂੰ ਇਨਫਾਰਮ ਸੂਚਨਾ ਮਿਲੀ ਕਿ ਇੱਕ ਕ੍ਰੈਸ਼ਰ ਤੇ ਮਾਈਨਿੰਗ ਚੱਲ ਰਹੀ ਹੈ। ਪੁਲਿਸ ਮੌਕੇ 'ਤੇ ਪਹੁੰਚੀ ਹੈ ਤੇ ਉੱਥੇ ਉਹਨਾਂ ਨੂੰ ਮਾਈਨਿੰਗ ਕਰਦੇ ਵੇਖਿਆ ਤੇ ਪਰਚਾ ਦਰਜ ਕੀਤਾ ਜੀ। ਮਾਈਨਿੰਗ ਅਫਸਰ ਮੌਕੇ 'ਤੇ ਆਇਆ ਸੀਗਾ, ਉਹਨਾਂ ਕੋਲ ਰਿਟਨ ਲਿਆ ਸੀਗਾ ਤੇ ਪਰਚਾ ਦਰਜ ਕੀਤਾ ਜੀ। ਜੀ ਇੱਕ ਉਹਨਾਂ ਦਾ ਸਹਾਇਕ ਮੁਨਸ਼ੀ ਸੀ ਅਰਨ ਕੁਮਾਰ ਜੀ, ਉਹ ਫੜਿਆ ਤੇ ਤਿੰਨ ਟਿੱਪਰਾਂ ਸੀਗੀਆਂ, ਦੋ ਖਾਲੀ, ਇੱਕ ਲੋਡ ਸੀਗੀ ਰੇਤੇ ਦੀ ਤੇ ਇੱਕ ਪੋਕਲੈਨ ਮਸ਼ੀਨ ਫੜੀ ਹੋਈ। ਦੇਖੋ ਜੀ, ਉਹ ਨਰੋਟ ਜੈਮਲ ਸਿੰਘ ਥਾਣੇ, ਵੱਖਰਾ ਥਾਣੇ ਦਾ ਮਾਮਲਾ ਹੈਗਾ, ਇਹਦੇ ਸੰਬੰਧੀ ਨਰੋਟ ਜੈਮਲ ਸਿੰਘ ਵਾਲੇ ਹੀ ਦੱਸ ਸਕਦੇ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਨਜਾਇਜ਼ ਮਾਈਨਿੰਗ ਦੇ ਖਿਲਾਫ C I A staff ਦੇ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ, C I A staff ਤੇ ਮਾਈਨਿੰਗ ਵਿਭਾਗ ਦੇ ਨਾਲ ਮਿਲ ਕੇ ਇੱਕ ਵੱਡੀ ਕਾਰਵਾਈ ਹੋਈ ਹੈ, ਜਿਸ ਤਹਿਤ ਕੀੜੀਆਂ ਤੇ ਅ, ਵਿੱਚ ਛਾਪਾ ਮਾਰ ਕੇ ਤਿੰਨ ਟਿੱਪਰ, ਇੱਕ ਪੋਕਲੈਨ ਅਤੇ ਇੱਕ ਆਦਮੀ ਸਣੇ ਅ, ਜਿਹੜਾ ਹੈ ਕਾਬੂ ਕੀਤਾ ਗਿਆ ਹੈ। ਤੇ ਇਸ ਦੇ ਵਿੱਚ ਦੱਸ ਦਈਏ, ਜ਼ਿਕਰਯੋਗ ਹੈ ਕਿ ਟਿੱਪਰਾਂ ਤੇ ਨੰਬਰ ਪਲੇਟ ਜਿਹੜੇ ਆ ਉਹ ਨਹੀਂ ਹੈ, ਜੋ ਕਿ ਕਿਸੇ ਵੀ ਹਾਦਸੇ ਦਾ ਕਾਰਨ ਬਣ ਸਕਦੇ ਨੇ। ਤੇ ਇਸ ਤੋਂ ਪਹਿਲਾਂ ਵੀ ਨਰੋਲ ਜੈਮਲ ਸਿੰਘ ਵਿ- ਅ, ਦੇ ਵਿੱਚ ਜਿਹੜੀ ਇੱਕ ਵੱਡੀ ਕਾਰਵਾਈ ਹੋਈ ਸੀ, ਜਿਹਦੇ ਵਿੱਚ ਟਿੱਪਰ ਮਸ਼ੀਨਾਂ ਫੜੀਆਂ ਗਈਆਂ ਸੀ। ਤੇ ਸਟਾਫ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਸਾਡੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਪੁਲਿਸ ਨੂੰ ਇਨਫਾਰਮ ਸੂਚਨਾ ਮਿਲੀ ਕਿ ਇੱਕ ਕ੍ਰੈਸ਼ਰ ਤੇ ਮਾਈਨਿੰਗ ਚੱਲ ਰਹੀ ਹੈ। ਪੁਲਿਸ ਮੌਕੇ 'ਤੇ ਪਹੁੰਚੀ ਹੈ ਤੇ ਉੱਥੇ ਉਹਨਾਂ ਨੂੰ ਮਾਈਨਿੰਗ ਕਰਦੇ ਵੇਖਿਆ ਤੇ ਪਰਚਾ ਦਰਜ ਕੀਤਾ ਜੀ। ਮਾਈਨਿੰਗ ਅਫਸਰ ਮੌਕੇ 'ਤੇ ਆਇਆ ਸੀਗਾ, ਉਹਨਾਂ ਕੋਲ ਰਿਟਨ ਲਿਆ ਸੀਗਾ ਤੇ ਪਰਚਾ ਦਰਜ ਕੀਤਾ ਜੀ। ਜੀ ਇੱਕ ਉਹਨਾਂ ਦਾ ਸਹਾਇਕ ਮੁਨਸ਼ੀ ਸੀ ਅਰਨ ਕੁਮਾਰ ਜੀ, ਉਹ ਫੜਿਆ ਤੇ ਤਿੰਨ ਟਿੱਪਰਾਂ ਸੀਗੀਆਂ, ਦੋ ਖਾਲੀ, ਇੱਕ ਲੋਡ ਸੀਗੀ ਰੇਤੇ ਦੀ ਤੇ ਇੱਕ ਪੋਕਲੈਨ ਮਸ਼ੀਨ ਫੜੀ ਹੋਈ। ਦੇਖੋ ਜੀ, ਉਹ ਨਰੋਟ ਜੈਮਲ ਸਿੰਘ ਥਾਣੇ, ਵੱਖਰਾ ਥਾਣੇ ਦਾ ਮਾਮਲਾ ਹੈਗਾ, ਇਹਦੇ ਸੰਬੰਧੀ ਨਰੋਟ ਜੈਮਲ ਸਿੰਘ ਵਾਲੇ ਹੀ ਦੱਸ ਸਕਦੇ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।